ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਇਸ ਚੈਨਲ ਵਿੱਚ। ਹਾਂਜੀ, ਅਸੀਂ ਪੁਰਾਣੇ ਸ਼ੋਲ ਨੂੰ ਸ਼ੋਲ ਦੀ ਅਸੀਂ ਕੁੜਤੀ ਬਣਾਉਣ ਲੱਗੇ ਹਾਂ ਜੀ, ਉਹ ਵੀ ਬੰਦ ਬੰਦ ਕੁੜਤੀ ਜੀ ਸਾਰੀ, ਉਹ ਵੀ ਇਲਾਸਟਿਕ ਲਾ ਕੇ। ਅਤੇ ਅਸੀਂ ਇਹਦੀ ਲੰਬਾਈ ਤਿਆਰ ਹੈ ਜਿੰਨੀ ਅਸੀਂ ਲੰਬਾਈ ਰੱਖ ਲਾਂਗੇ ਜੀ ਚਾਲੀ ਇੰਚ। ਹਾਂਜੀ, ਇਸ ਤੋਂ ਬਾਅਦ ਅਸੀਂ ਮੋਢਾ ਰੱਖ ਲੈਣਾ ਸੱਤ ਇੰਚ ਅਤੇ ਚੌਦਾਂ ਇੰਚ ਅਸੀਂ ਕਮਰ ਲਈ ਅਤੇ ਹਿੱਪ ਲਈ ਇੱਕੀ ਇੰਚ। ਵੈਸੇ ਹੁਣ ਜਸਟ ਅਸੀਂ ਇਹਨੂੰ ਕਟਿੰਗ ਤਾਂ ਨਹੀਂ ਉਵੇਂ ਕਰਦੇ ਕੁੜਤੀ ਦੀ ਤਰ੍ਹਾਂ, ਸਿਰਫ ਵੈਸੇ ਹੀ ਰੱਖ ਲਿਆ ਸੀਗਾ ਅੰਦਾਜ਼ਾ ਜਿਹਾ। ਅਤੇ ਛੇ ਸਾਢੇ ਛੇ ਇੰਚ ਉੱਪਰ ਹੋ ਸ਼ੋਲਡਰ ਅਤੇ ਸਾਢੇ ਛੇ ਇੰਚ ਇੱਥੋਂ ਅੱਧਾ ਇੰਚ ਘਟਾ ਕੱਟ ਕਰਤਾ ਅਤੇ ਸੱਤ ਇੰਚ 'ਤੇ ਅਸੀਂ ਇਹਨੂੰ ਬਾਕਸ ਬਣਾ ਲਿਆ। ਹਾਂਜੀ, ਅਸੀਂ ਪੌਣੇ ਚਾਰ 'ਤੇ ਲਾ ਲਈ, ਇੱਥੋਂ ਮਾਰਕ ਕੀਤਾ ਪੌਣੇ ਚਾਰ ਤੋਂ। ਫਿਰ ਅਸੀਂ ਇੱਥੋਂ ਜੀ ਜਿੰਨੀ ਸਾਡੀ ਛਾਤੀ ਹੈ ਜੀ ਉਨੀ ਰੱਖ ਲਾਂਗੇ ਅਤੇ ਕਮਰ ਅਤੇ ਹਿੱਪ ਅਸੀਂ ਦੇਖ ਲੈਂਦੇ ਹਾਂ ਵੀ ਵੈਸੇ ਆਪਣਾ ਸਾਨੂੰ ਕਿੰਨਾ ਕੁ ਖੁੱਲ੍ਹਾ ਚਾਹੀਦਾ। ਇਹ ਇਹ ਨਾ ਜੇ ਅਸੀਂ ਆਪਾਂ ਇੱਕ ਵਾਰੀ ਮਾਰਕ ਇਹਨਾਂ ਨੂੰ ਕਰਕੇ ਦੇਖ ਲਾਂਗੇ ਨਾ, ਫਿਰ ਇਹ ਨਾ ਹੋਵੇ ਕਿ ਸਾਡੇ ਇਹ ਬਾਅਦ 'ਚ ਟਾਈਟ ਹੋ ਜੇ। ਅਤੇ ਫਿਰ ਅਸੀਂ ਇਹਨੂੰ ਗੁਲਾਈ ਕਰਤੀ ਆ ਅਤੇ ਵੈਸੇ ਅਸੀਂ ਐਂ ਕਟਿੰਗ ਕਰ ਦੇਣਾ ਜੀ ਇਹਨੂੰ। ਦੋ ਪੀਸ ਰੱਖੇ ਹੋਏ ਨੇ, ਡਬਲ ਪੀਸ ਕਰਕੇ ਕਟਿੰਗ ਕੀਤਾ, ਇਹਨੂੰ ਕੱਟ ਕਰ ਲੈਂਦੇ ਹਾਂ। ਹਾਂਜੀ, ਅਸੀਂ ਕੱਟ ਕਰ ਦਿੱਤਾ। ਹਾਂਜੀ, ਫਿਰ ਅਸੀਂ ਇਹ ਦੋਏ ਪੀਸਾਂ ਨੂੰ, ਦੋਏ ਪਾਰਟ ਨੂੰ ਅੱਡ ਅੱਡ ਕਰ ਦੇਵਾਂਗੇ ਅਤੇ ਇੱਥੋਂ ਵੀ ਕਟਿੰਗ ਕਰ ਲਾਂਗੇ ਕਿਉਂਕਿ ਇੱਥੇ ਬੰਦ ਸੀਗਾ, ਇਹ ਬੰਦ ਵਾਲੀ ਸਾਈਡ ਨੂੰ ਵੀ ਕੱਟ ਕਰ ਦਿੰਦੇ ਹਾਂ ਅਤੇ ਦੋਨਾਂ ਨੂੰ ਫੋਲਡ ਕਰਕੇ ਰੱਖ ਲਵਾਂਗੇ। ਹੁਣ ਇਹਨੂੰ ਵੀ ਫੋਲਡ ਕਰ ਲੈਂਦੇ ਹਾਂ ਅਤੇ ਦੂਜੇ ਨੂੰ ਵੀ ਫੋਲਡ, ਦੂਜੇ ਪਾਰਟ ਨੂੰ ਵੀ ਫੋਲਡ ਕਰ ਲਵਾਂਗੇ। ਹਾਂਜੀ, ਫੋਲਡ ਕਰਕੇ ਸੈੱਟ ਕਰ ਲਵਾਂਗੇ ਪੂਰੀ ਤਰ੍ਹਾਂ। ਅਤੇ ਅਸੀਂ ਜਿੱਥੋਂ ਜੀ ਆਰਮ ਹੋਲ ਦੀ ਮਾਰਕ ਕੀਤਾ ਸੀ ਉਹਨੂੰ ਕੱਟ ਕਰ ਲੈਂਦੇ ਹਾਂ। ਇਹ ਅਸੀਂ ਕੱਟ ਕਰ ਦਿੱਤਾ। ਅਤੇ ਹੁਣ ਅਸੀਂ ਜਿੰਨਾ ਗਲਾ ਰੱਖਣਾ ਆਪਣਾ ਢਾਈ ਇੰਚ, ਢਾਈ ਇੰਚ ਗਲੇ 'ਤੇ ਮਾਰਕ ਕਰਕੇ ਅਤੇ ਪੰਜ ਇੰਚ ਦਾ, ਸਾਢੇ ਪੰਜ ਇੰਚ ਰੱਖਾਂਗੇ ਜੀ ਅਸੀਂ। ਸਾਢੇ ਪੰਜ ਇੰਚ 'ਤੇ ਮਾਰਕ ਕਰਕੇ ਇਹਨੂੰ ਕੱਟ ਕਰ ਲਵਾਂਗੇ। ਇਹ ਸਾਡਾ ਫਰੰਟ ਸਾਈਡ ਹੈ, ਇਹ ਫਰੰਟ ਹੈ ਜੀ ਸਾਡਾ ਪਾਰਟ।
ਹੁਣ ਬੈਕ ਦੀ ਵੀ ਕਟਿੰਗ ਕਰਾਂਗੇ। ਹੁਣ ਬੈਕ ਨੂੰ ਸੈੱਟ ਕਰਕੇ ਤੇ ਫਰੰਟ ਉੱਪਰ ਰੱਖ ਦੇਣਾ। ਇਹ ਫਰੰਟ ਉੱਪਰ ਰੱਖ ਕੇ ਅਸੀਂ ਇਹਨੂੰ ਸੈੱਟ ਕਰ ਲਵਾਂਗੇ। ਹੋਰ ਜੀ ਅਸੀਂ ਕੋਈ ਵੀ ਮੰਨ ਲਾ ਲਓ ਕੋਈ ਵੀ ਹੋਰ ਕਟਿੰਗ ਨਹੀਂ ਕਰਨੀ, ਸਿਰਫ ਆਰਮੋਲ ਤੇ ਗਲੇ ਦੀ ਕਟਿੰਗ ਕਰਨੀ ਹੈ। ਇੱਕ ਸਾਰ ਕਰ ਲਵਾਂਗੇ ਇਹਨਾਂ ਨੂੰ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਵੱਧ ਬੈਕ ਪਾਰਟ ਨੂੰ ਥੋੜ੍ਹਾ ਜਿਹਾ ਵੱਧ ਕੱਟਾਂਗੇ ਤੇ ਬੈਕ ਗਲਾ ਵੀ ਅਸੀਂ ਚਾਰ ਕੁ ਇੰਚ ਹੀ ਰੱਖਾਂਗੇ ਜੀ। ਤੇ ਇਹ ਵੀ ਗਲਾਈ 'ਚ ਹੀ ਕੱਟਣਾ, ਅਸੀਂ ਇਹਨੂੰ ਵੀ ਗਲਾਈ 'ਚ ਕੱਟ ਲੈਂਦੇ ਹਾਂ। ਅਸੀਂ ਗਲਾਈ 'ਚ ਕਰਦੇ ਹਾਂ, ਗਲਾਈ 'ਚ ਕੱਟ ਕਰ ਲਿਆ। ਹਾਂਜੀ, ਸਾਡੇ ਦੋਨੋਂ ਪਾਰਟਾਂ ਦੀ ਕਟਿੰਗ ਹੋ ਗਈ ਹੈ। ਤੇ ਹੁਣ ਅਸੀਂ ਬਾਹਾਂ ਕਟਿੰਗ ਕਰਾਂਗੇ ਤੇ ਬਾਹਾਂ ਵੀ ਕਟਿੰਗ ਕਰਨ ਵਾਸਤੇ ਇਹਨਾਂ ਨੂੰ ਫੋਲਡ ਕਰ ਲਵਾਂਗੇ। ਕਰ ਲਈਆਂ ਨੇ ਜੀ। ਅਸੀਂ ਬਾਹਾਂ ਦੀ ਲੰਬਾਈ ਇੱਕ ਇੰਚ ਰੱਖਣੀ ਆ, ਅਸੀਂ ਇੱਕ ਇੰਚ ਲੰਬਾਈ ਰੱਖੀ ਆ। ਹੁਣ ਜੀ ਅਸੀਂ ਤਿੰਨ ਇੰਚ ਇੱਥੋਂ ਕੱਟ ਪਾਵਾਂਗੇ ਇਹਦੀ ਗੁਲਾਈ 'ਚ ਤੇ ਇੱਥੋਂ ਅਸੀਂ ਰੱਖਾਂਗੇ ਜੀ ਸਾਢੇ ਪੰਜ ਇੰਚ। ਪੰਜ ਇੰਚ ਰੱਖ ਲਿਆ ਤੇ ਅਸੀਂ ਇਹਦੀ ਐਂ ਕਟਿੰਗ ਕਰ ਦੇਵਾਂਗੇ ਜਿੱਥੋਂ ਜਿੱਥੋਂ ਮਾਰਕ ਕੀਤਾ। ਹੁਣ ਜੀ ਅਸੀਂ ਕਾਟ ਹੁਣ ਅਸੀਂ ਕਾਟ ਪਾ ਦੇਣੀ ਆ ਜਿਹੜੀ ਬਾਹਾਂ ਦੀ ਅਸੀਂ ਦੇ ਪਾਉਂਦੇ ਹਾਂ, ਉਹ ਕਾਟ ਕਾਟ ਪਾ ਦਿੱਤੀ ਜੀ। ਥੋੜ੍ਹੀ ਜਿਹੀ ਹੋਰ ਡੂੰਘਾਈ ਕਰ ਦੇਵਾਂਗੇ ਇਹਨਾਂ ਨੂੰ। ਮੈਨੂੰ ਘੱਟ ਲੱਗ ਰਹੀਆਂ ਸੀ, ਇਸ ਲਈ ਮੈंने ਥੋੜ੍ਹੀ ਜਿਹੀ ਹੋਰ ਡੂੰਘੀਆਂ ਕਰਤੀਆਂ। ਬਾਹਾਂ ਵੀ ਕੱਟ ਹੋ ਗਈਆਂ।
ਤੇ ਅਸੀਂ ਸਾਢੇ ਅੱਠ ਅਸੀਂ ਅੱਠ ਇੰਚ ਤੇ ਮਾਰਕ ਕਰਿਆ ਜੀ। ਅਸੀਂ ਇੱਥੇ ਲਾਸਟਿਕ ਪਾਉਣੀ ਆ। ਅੱਠ ਇੰਚ ਤੇ ਮਾਰਕ ਕਰ ਲਿਆ, ਫਰੰਟ 'ਚ ਵੀ ਤੇ ਬੈਕ 'ਚ ਵੀ ਅਸੀਂ ਮਾਰਕ ਕਰ ਲੈਂਦੇ ਹਾਂ, ਤਾਂ ਜੋ ਅਸੀਂ ਇੱਥੇ ਇਹਨਾਂ ਮਾਰਕਾਂ 'ਤੇ ਹੀ ਬੈ ਲਾਸਟਿਕ ਲਾ ਸਕੀਏ। ਹਾਂਜੀ, ਜਿੱਥੋਂ ਤੱਕ ਜਿੱਥੋਂ ਤੱਕ ਅਸੀਂ ਲਾਸਟਿਕ ਲਾਉਣੀ ਹੈ ਨਾ, ਸਿਰਫ ਓਨੀ ਲਾਸਟਿਕ ਲਵਾਂਗੇ ਅਸੀਂ। ਇਹਨੂੰ ਫੋਲਡ ਕਰਕੇ ਫੋਲਡ ਕਰਕੇ ਲੈਣੀ ਹੈ ਜੀ। ਉਹ ਦੇਖੋ, ਫੋਲਡ ਕਰਕੇ ਲੈਤੀ ਹੋਈ ਸੀ ਤੇ ਅਸੀਂ ਐ ਇਹਨੂੰ ਖਿੱਚ ਕੇ ਲਾਵਾਂਗੇ ਤੇ ਸੈੱਟ ਆ ਜਾਣੀ ਆ।